ਏਕਤਾ ਪਾਰਟੀ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਸੀਗਾ ਕਿ ਇੱਕ ਦੋ ਮੁੱਦਿਆਂ ਦੇ ਉੱਪਰ ਮੈਂ ਸਮਝਦਾ ਵੀ ਇੱਕ ਤੇ ਸ਼ਹਿਰ ਦੇ ਮੁੱਦਿਆਂ ਦੀ ਗੱਲ ਕਰਨੀ ਸੀਗੀ। ਇੱਕ ਏਕਤਾ ਪਾਰਟੀ ਜਿਹੜੀ ਰਜਿਸਟਰਡ ਪਾਰਟੀ ਜਿਹੜੀ ਆ ਦੋ ਹਜ਼ਾਰ ਸਤਾਰਾਂ ਦੀ ਹੈਗੀ ਹੈ, ਕਿਉਂਕਿ ਮੈਂ ਥੋੜ੍ਹਾ ਦਿਨ ਪਹਿਲਾਂ ਇੱਕ ਉਹ ਬੰਦਾ ਮੇਰਾ ਮਿੱਤਰ ਕਹਿੰਦਾ ਕਿ ਪ੍ਰਧਾਨ ਜੀ, ਤੁਸੀਂ ਆਮ ਪਾਰਟੀ ਸ਼ਾਮਲ ਹੋਣ ਜਾ ਰਹੇ ਆ, ਕਿਉਂਕਿ ਏਕਤਾ ਪਾਰਟੀ ਇੱਕ ਰਜਿਸਟਰਡ ਪਾਰਟੀ ਹੈਗੀ ਹੈ। ਰਜਿਸਟਰਡ ਪਾਰਟੀ ਦਾ ਮਤਲਬ ਹੈ ਕਿ ਨੈਸ਼ਨਲ ਪਾਰਟੀ ਤੁਸੀਂ ਰਜਿਸਟਰਡ ਪਾਰਟੀ ਕਰਾਈ ਪਈ ਹੈ, ਜਿਹਦਾ ਅਸੀਂ ਸੱਠ ਪੈਂਹਠ ਹਜ਼ਾਰ ਰੁਪਈਆ ਸਾਲ ਦਾ ਅਸੀਂ ਭਰਦੇ ਹਾਂ। ਏਕਤਾ ਪਾਰਟੀ ਨੂੰ ਛੱਡ ਕੇ ਜੇ ਮੈਂ ਸ਼ਾਮਲ ਹੋਣਾ ਹੁੰਦਾ, ਐਮਪੀ ਦੇ ਇਲੈਕਸ਼ਨ ਜਦੋਂ ਬੰਦਾ ਮੈਂ ਖੜਾ ਕੀਤਾ ਸੀਗਾ, ਉਹ ਬਹੁਤ ਵੱਡੇ ਪੱਧਰ ਤੇ ਮੈਂ ਉਸ ਚੰਡੀਗੜ੍ਹੋਂ ਮੈਨੂੰ ਅਹੁਦਾ ਮਿਲਦਾ ਸੀਗਾ। ਪਰ ਨਹੀਂ, ਏਕਤਾ ਪਾਰਟੀ ਕੋਈ ਕਿਸੇ ਲਾਲਚ ਸੰਬੰਧੀ ਨਹੀਂ ਬਣਾਈ ਗਈ। ਏਕਤਾ ਪਾਰਟੀ ਲੋਕਾਂ ਦੀ ਸੇਵਾ ਕਰਨ ਵਾਸਤੇ ਬਣਾਈ ਗਈ ਹੈ। ਏਕਤਾ ਪਾਰਟੀ ਨੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਗੱਦਾਰੀ ਕੀਤੀ ਹੈ, ਅੱਜ ਤੱਕ ਤੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਅਸੀਂ ਤੇ ਇਹ ਸੀਗਾ ਵੀ ਚਲੋ ਵੀ ਚੰਦੀ ਸਾਹਿਬ ਜਿਹੜੇ ਸ਼ਹਿਰ ਦੇ ਨਸ਼ਿਆਂ ਸੰਬੰਧੀ ਜਾਂ ਕੋਈ ਹੋਰ ਕੰਮਾਂ ਨੂੰ ਲੈ ਕੇ ਵਧੀਆ ਕੰਮ ਕਰਦੇ ਪਏ ਆ, ਸਾਢੇ ਤਿੰਨ ਸਾਲ ਪਹਿਲਾਂ ਕਪੂਰਥਲੇ ਵਿੱਚ ਇਹੋ ਜਿਹਾ ਕੰਮ ਪਹਿਲਾਂ ਕਿਉਂ ਨਹੀਂ ਹੋਇਆ? ਇਸ ਕਰਕੇ ਉਹ ਮੇਰੇ ਮਿੱਤਰ ਹੈਗੇ ਆ, ਮੈਂ ਉਹਨਾਂ ਦੀ ਕੋਠੀ ਆਂਦਾ ਜਾਂਦਾ ਹੈਗਾ, ਵਿੱਚ ਕੋਈ ਕਿਸੇ ਨੂੰ ਗਿਲਾ ਸ਼ਿਕਵਾ ਨਹੀਂ ਹੋਣਾ ਚਾਹੀਦਾ। ਪਰ ਜਿਹੜੀ ਪੋਸਟ ਪਾਈ ਗਈ ਹੈ, ਮੈਂ ਚਾਹੁੰਦਾ ਤੇ ਮੈਂ ਉਸ ਬੰਦੇ ਦੇ ਉੱਪਰ ਮਾਣਹਾਨੀ ਦਾ ਦਾਅਵਾ ਚੋਣ ਕਮਿਸ਼ਨਰ ਵੱਲੋਂ ਮੈਂ ਕਰ ਸਕਦਾ ਸੀਗਾ, ਕਿਉਂਕਿ ਮੇਰੇ ਕੋਲ ਰਜਿਸਟਰਡ ਪਾਰਟੀ ਦਾ ਜਿਹੜਾ ਵਾ ਉਹ ਮੇਰੇ ਕੋਲ ਲੈਟਰ ਤੇ ਮੇਰੇ ਕੋਲ ਨੰਬਰ ਹੈਗਾ। ਜਿਹੜਾ ਵੀ ਏਕਤਾ ਪਾਰਟੀ ਦੇ ਸ਼ਾਨ ਦੇ ਖਿਲਾਫ ਜਾਂ ਬੋਲਦਾ, ਅਸੀਂ ਤੁਰੰਤ ਸਾਡਾ ਜਿਹੜਾ ਵਕੀਲ ਪੱਕੇ ਹੈਗੇ ਆ, ਮੈਂ ਚਾਹੁੰਦਾ ਇਸ ਬੰਦੇ ਦੇ ਉੱਪਰ ਮਾਣਹਾਨੀ ਦਾ ਦਾਅਵਾ ਕਰਕੇ ਇਹਨੂੰ ਅੰਦਰ ਸੁੱਟ ਸਕਦਾ ਸੀਗਾ, ਪਰ ਨਹੀਂ, ਏਕਤਾ ਪਾਰਟੀ ਮਜ਼ਬੂਤ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨ ਲੜੀ ਆ, ਡਟ ਕੇ ਲੜੀ ਆ। ਵੀ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ ਮੈਂ ਸਮਝਦਾ ਵਕੀਲ ਸਾਹਿਬ ਉਹ ਵੀ ਬੜੇ ਵਧੀਆ ਕੰਮ ਕਰਦੇ ਪਏ ਆ, ਕਿਉਂਕਿ ਏਕਤਾ ਪਾਰਟੀ ਨੇ ਪਹਿਲਾਂ ਹੀ ਕਿਹਾ ਸੀਗਾ ਵੀ ਨਗਰ ਨਿਗਮ ਦੀ ਇਲੈਕਸ਼ਨ ਜਿਹੜੀ ਹੈ ਉਹ ਨਹੀਂ ਲੜੀ ਜਾਊਗੀ, ਕਿਉਂਕਿ ਇਹ ਤਾਂ ਦੇਖਾਂਗੇ ਕਿਹਦੀ ਮਦਦ ਕਰਨੀ ਹੈ, ਕਿਹਦੀ ਮਦਦ ਨਹੀਂ ਕਰਨੀ। ਪਰ ਦੇਖੋ, ਦੂਸਰਾ ਮਸਲਾ ਜਿਹੜਾ ਨਗਰ ਨਿਗਮ ਦੇ ਵਿੱਚ ਕੋਈ ਤਿੰਨ ਚਾਰ ਕਰਮਚਾਰੀ ਇਹੋ ਜਿਹੇ ਹੈਗੇ ਆ, ਵੈਸੇ ਤੇ ਉੱਥੇ ਕਾਫੀ ਬੰਦੇ ਜਿਹੜੇ ਆ ਕਾਂਗਰਸੀਆਂ ਨਾਲ ਰਿਲੇਟਡ ਹੈਗੇ ਆ, ਚਾਹੇ ਕੋਈ ਅਫਸਰ ਦੀ ਆਪਾਂ ਗੱਲ ਕਰਦੇ ਜਾਂ ਕਿਸੇ ਦੀ ਗੱਲ ਕਰਦੇ ਆ।
ਕਿਉਂਕਿ ਦੇਖੋ, ਅੱਜ ਸਟਰੀਟ ਲਾਈਟ ਦਾ ਸ਼ਹਿਰ ਦੇ ਵਿੱਚ ਇੰਨਾ ਬੁਰਾ ਹਾਲ ਹੈਗਾ। ਜੇ ਕਹਿੰਦੇ ਮੰਨ ਲਓ ਸਟਰੀਟ ਲਾਈਟ ਠੇਕੇ ਤੇ ਹੈਗੀ ਹੈ, ਤੇ ਮੈਂ ਸਮਝਦਾ ਉਹਨੂੰ ਜਿਹੜੇ ਆ ਸਰਕਾਰੀ ਬੰਦੇ ਚਲਾਉਂਦੇ ਪਏ ਆ। ਇੱਕ ਲਾਈਟ ਦੀ ਕੰਪਲੇਂਟ ਵਾਸਤੇ ਤਿੰਨ ਤਿੰਨ ਮਹੀਨੇ ਮੈਂ ਸਮਝਦਾ ਜਿਹੜੀਆਂ ਕੰਪਲੇਂਟਾਂ ਨਹੀਂ ਕੀਤੀਆਂ ਜਾਂਦੀਆਂ। ਇਹ ਨਗਰ ਨਿਗਮ ਵਾਲੇ ਇੱਕ ਵਾਰੀ ਮੈਂ ਸਮਝਦਾ ਚਾਹੇ ਠੇਕੇਦਾਰ ਆ, ਚਾਹੇ ਉਹ ਕਰਮਚਾਰੀ ਹੈਗੇ ਆ, ਇਹ ਸ਼ਹਿਰ ਦੇ ਮੈਂ ਸਮਝਦਾ ਇੱਕ ਵਾਰੀ ਹਾਲਾਤ ਦੇਖਣ ਸਹੀ, ਜਿੰਨਾ ਨਗਰ ਨਿਗਮ ਦੇ ਵਿੱਚ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ ਵੀ ਮੈਂ ਸਮਝਦਾ ਤਿੰਨ ਚਾਰ ਬੰਦੇ ਜਿਹੜੇ ਹੈਗੇ ਆ, ਅਸੀਂ ਉਹਨਾਂ ਦੇ ਨਾਂ ਲਿਖ ਕੇ, ਬਾਈ ਨੇਮ ਨਾਂ ਲਿਖ ਕੇ ਵੀ ਮੈਂ ਸਮਝਦਾ ਇੱਕ ਹੀ ਹਲਕਾ ਇੰਚਾਰਜ ਨੂੰ ਦਿਆਂਗੇ ਔਰ ਇੱਕ ਲੈਟਰ ਜਿਹੜਾ ਵਾ ਮੁੱਖ ਮੰਤਰੀ ਨੂੰ ਭੇਜਾਂਗੇ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਹੈਗੀਆਂ, ਜੋ ਸਰਕਾਰ ਦੀਆਂ ਹਦਾਇਤਾਂ ਹੈਗੀਆਂ ਉਹੀ ਏਕਤਾ ਪਾਰਟੀ ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਲੈ ਕੇ ਚੱਲਦੀ ਆ ਰਹੀ ਹੈ। ਚਾਹੇ ਉਹ ਨਸ਼ਿਆਂ ਦੀ ਆਪਾਂ ਗੱਲ ਕਰਦੇ ਹਾਂ, ਚਾਹੇ ਆਪਾਂ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਹਾਂ, ਜਿਹੜਾ ਬੰਦਾ ਵੀ ਚਾਹੇ ਕੋਈ ਆਮ ਪਾਰਟੀ ਦਾ ਹੋਊਗਾ, ਵਧੀਆ ਗੱਲ ਕਰੂਗਾ, ਏਕਤਾ ਪਾਰਟੀ ਉਹਦਾ ਪੂਰਾ ਸਮਰਥਨ ਕਰੂਗਾ ਔਰ ਕਰਦਾ ਰਹੂਗਾ। ਕਿਉਂਕਿ ਦੇਖੋ, ਸ਼ਹਿਰ ਦੇ ਹਾਲਾਤ ਠੀਕ ਕਰਨ ਵਾਸਤੇ ਅਸੀਂ ਤੇ ਪਾਰਟੀਆਂ ਨੂੰ ਬੇਨਤੀਆਂ ਕਰਦੇ ਹਾਂ, ਸਰਕਾਰਾਂ ਨੂੰ ਬੇਨਤੀਆਂ ਕਰਦੇ ਹਾਂ, ਪਰ ਮੈਂ ਸਮਝਦਾ ਜੇ ਕੋਈ ਸਾਢੇ ਤਿੰਨਾਂ ਸਾਲਾਂ ਬਾਅਦ ਜੇ ਕਿਸੇ ਆਮ ਪਾਰਟੀ ਨੇ ਹਲਕਾ ਇੰਚਾਰਜ ਬਣਾਇਆ, ਉਹਦੀ ਕਿਸੇ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਇਹ ਸ਼ੁਕਰਗੁਜ਼ਾਰਾ ਕਰਨਾ ਚਾਹੀਦਾ ਕਿ ਸ਼ਹਿਰ ਦੇ ਕੰਮ ਜਿਹੜੇ ਹੁਣ ਜਿਹੜੇ ਉਹ ਸ਼ੁਰੂ ਹੋ ਗਏ ਆ ਔਰ ਸਾਨੂੰ ਉਮੀਦ ਹੈ ਕਿ ਦੋ ਚਾਰ ਮਹੀਨੇ ਵਿੱਚ ਇਹ ਹਾਲਾਤ ਜਿਹੜੇ ਉਹ ਵੀ ਠੀਕ ਹੋਣਗੇ, ਕਿਉਂਕਿ ਖਾਸ ਕਰਕੇ ਇਹਦੇ ਵਿੱਚ ਸਰਕਾਰੀ ਅਫਸਰਾਂ ਨੇ ਬੜਾ ਜਿਹੜੇ ਭ੍ਰਿਸ਼ਟਾਚਾਰ ਹੈਗੇ ਆ, ਉਹਨਾਂ ਨੇ ਨਗਰ ਨਿਗਮ ਦੇ ਵਿੱਚ ਰਹਿ ਕੇ ਵੀ ਮੈਂ ਸਮਝਦਾ ਸ਼ਹਿਰ ਦਾ ਬੇੜਾ ਗਰਕ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਏਡੀਆਂ ਮੋਟੀਆਂ ਮੋਟੀਆਂ ਤਨਖਾਹਾਂ ਲੈਣ ਵਾਲੇ ਬੰਦੇ, ਫਿਰ ਇਹਨਾਂ ਦੇ ਮਨ ਕਾਲੇ ਹੋਣ, ਸਰਕਾਰ ਦੇ ਪੈਸਿਆਂ ਨੂੰ ਚੂਨਾ ਲਾਇਆ ਜਾਵੇ। ਮੈਂ ਚੰਦੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਕਮੇਟੀ ਘਰ 'ਚ ਇੱਕ ਵਾਰੀ ਜਾ ਕੇ ਕੱਲੇ ਕੱਲੇ ਅਫਸਰ ਦੀ ਇਨਕੁਆਇਰੀ ਕੀਤੀ ਜਾਵੇ, ਕਿਹੜਾ ਕਿਹੜਾ ਉਹਦੇ ਕੋਲ ਮਹਿਕਮਾ ਹੈਗਾ, ਉਹਦੇ ਸੰਬੰਧੀ ਕੀ ਕੀਤਾ ਜਾਂਦਾ। ਤੀਸਰੀ ਸਾਡੀ ਇਹ ਮੰਗ ਸੀਗੀ ਕਿ ਸ਼ਹਿਰ ਦੇ ਵਿੱਚ ਜਦੋਂ ਨਗਰ ਨਿਗਮ ਵਾਲੇ ਰੇਡ ਮਾਰਦੇ ਆ, ਛੋਟੀਆਂ ਛੋਟੀਆਂ ਰੇਹੜੀਆਂ ਵਾਲਿਆਂ ਦਾ ਸਮਾਨ ਚੱਕ ਕੇ ਜਦੋਂ ਲਿਆਂਦੇ ਆ, ਉਹਨਾਂ ਕੋਲੋਂ ਮੋਟੀ ਮੋਟੀ ਪੈਸੇ ਲੈ ਕੇ ਉਹਨਾਂ ਦਾ ਸਮਾਨ ਵਾਪਸ ਕਰ ਦਿੰਦੇ ਆ। ਮੈਂ ਇਹ ਵੀ ਬੇਨਤੀ ਕਰੂੰਗਾ, ਇਹਨਾਂ ਪੁੱਛਿਆ ਜਾਵੇ, ਜਦੋਂ ਸਮਾਨ ਚੱਕਦੇ ਆ, ਇਹ ਅਗਲੇ ਨੂੰ ਰਸੀਦ ਦਿੰਦੇ ਆ ਕਿ ਨਹੀਂ ਦਿੰਦੇ। ਸ਼ਹਿਰ ਦੇ ਵਿੱਚ ਇੰਨੀਆਂ ਨਜਾਇਜ਼ ਬਿਲਡਿੰਗਾਂ ਹੈਗੀਆਂ ਵਾ, ਇਹ ਸਾਰੇ ਅਫਸਰਾਂ ਨੂੰ ਪਤਾ ਵਾ, ਸਾਰੇ ਅਫਸਰਾਂ ਨੂੰ ਪਤਾ ਵਾ, ਸ਼ਹਿਰ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਨਜਾਇਜ਼ ਹੈਗੀਆਂ ਵਾ, ਇਹਨਾਂ ਦੀ ਨਿਗਾਹ ਉਹਨਾਂ ਵੱਲ ਕਿਉਂ ਨਹੀਂ ਜਾਂਦੀ? ਕਿਉਂ ਨਹੀਂ ਜਾਂਦੀ? ਕਿਉਂਕਿ ਉਹ ਲੋਕ ਜਿਹੜੇ ਆ ਇਹਨਾਂ ਨੂੰ ਮਹੀਨਾ ਭਰਦੇ ਆ। ਵੀ ਦੇਖੋ, ਸਾਡਾ ਕੋਈ ਮਕਸਦ ਕੋਈ ਮੇਅਰ ਬਣਨ ਦਾ ਨੀਗਾ, ਸਾਡਾ ਮਕਸਦ ਕੋਈ ਐਮਐਲਏ ਬਣਨ ਦਾ ਨੀਗਾ, ਸਾਡਾ ਮਕਸਦ ਕੋਈ ਐਮਸੀ ਬਣਨ ਦਾ ਨੀਗਾ। ਸਾਡਾ ਮਕਸਦ ਸਿਰਫ ਇਹੀ ਹੈ ਕਿ ਸ਼ਹਿਰ ਦਾ ਵਿਕਾਸ ਜਿਹੜਾ ਉਹ ਸਾਫ਼ ਸੁਥਰਾ ਹੋਣਾ ਚਾਹੀਦਾ, ਸ਼ਹਿਰ ਦੇ ਲੋਕਾਂ ਨੂੰ ਜਿਹੜਾ ਵਾ ਸਹੀ ਸਹੂਲਤਾਂ ਮਿਲਣੀਆਂ ਚਾਹੀਦੀਆਂ। ਇਹ ਸਾਡੀ ਮੈਂ ਸਮਝਦਾ ਵੀ ਦੋ ਤਿੰਨ ਮੰਗਾਂ ਨੂੰ ਲੈ ਕੇ ਅੱਜ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ।